ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਆਸ ਕਰਦੀ ਹਾਂ ਕਿ ਤੁਹਾਨੂੰ ਵੀ ਬਹੁਤ ਪਸੰਦ ਆਊਗਾ। ਤੋ ਲਓ ਫਿਰ ਸੁਣੋ ਇੱਕ ਪਿਆਰਾ ਜਿਹਾ ਪੰਜਾਬੀ ਲੋਕ ਗੀਤ।
ਅੱਜ ਨਣਦੇ ਮੇਰੀ ਪਾਣੀ ਦੀ ਵਾਰੀ ਆ, ਅੱਜ ਨਣਦੇ ਮੇਰੀ ਪਾਣੀ ਦੀ ਵਾਰੀ ਆ। ਪਾਣੀ ਭਰ ਕੇ ਮੈਂ ਜਾਣਾ ਨੀ ਮੱਕੀ ਨੂੰ, ਪਾਣੀ ਭਰ ਕੇ ਮੈਂ ਜਾਣਾ ਨੀ ਮੱਕੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਆਟਾ ਪੀਸਣੇ ਦੀ ਵਾਰੀ ਆ, ਅੱਜ ਨਣਦੇ ਆਟਾ ਪੀਸਣੇ ਦੀ ਵਾਰੀ ਆ। ਧੁੱਪੇ ਸੁਕਾ ਕੇ ਮੈਂ ਪੀਸਾਂ ਨੀ ਮੱਕੀ ਨੂੰ, ਧੁੱਪੇ ਸੁਕਾ ਕੇ ਮੈਂ ਪੀਸਾਂ ਨੀ ਮੱਕੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਮੱਝਾਂ ਚੋਣ ਦੀ ਵਾਰੀ ਆ, ਅੱਜ ਨਣਦੇ ਮੱਝਾਂ ਚੋਣ ਦੀ ਵਾਰੀ ਆ। ਖਿੱਚ ਖਿੱਚ ਮੱਝ ਅੱਗੇ ਬੰਨਾਂ ਨੀ ਕੱਟੀ ਨੂੰ, ਖਿੱਚ ਖਿੱਚ ਮੱਝ ਅੱਗੇ ਬੰਨਾਂ ਨੀ ਕੱਟੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਦੁੱਧ ਰਿੜਕਣੇ ਦੀ ਵਾਰੀ ਆ, ਅੱਜ ਨਣਦੇ ਦੁੱਧ ਰਿੜਕਣੇ ਦੀ ਵਾਰੀ ਆ। ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ, ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਬੱਬੂ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਬੱਬੂ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਗੁੱਗੂ ਨੂੰ।